ਲਓ ਜੀ, ਦੇਖੋ ਵੀਰਾ ਰਸ ਕੱਢ ਰਿਹਾ ਜੀ, ਬਹੁਤ ਸਫਾਈ ਨਾਲ ਵੀਰਾ ਕੰਮ ਕਰ ਰਿਹਾ। ਠੰਡਾ ਰਸ ਪੀਓ ਜੀ ਵੀਰੇ ਕੋਲੋਂ। ਜਦੋਂ ਛਾਵੇਂ, ਬੂਟੇ ਦੀ ਛਾਂ ਹੀ ਬਹੁਤ ਵਧੀਆ ਜੀ, ਜਿੱਥੇ ਅਸੀਂ ਰੁਕੇ ਆਂ ਵੀਰੇ ਕੋਲੇ, ਬੂਟੇ ਦੀ ਛਾਂ ਬਹੁਤ ਵਧੀਆ, ਇਸ ਕਰਕੇ ਆਪਾਂ ਗੱਡੀ ਇੱਥੇ ਲਾਈ ਆ ਜੀ। ਵੀਰ ਕੋਲੇ ਆਪਾਂ ਗੱਡੀ ਲਾ ਲਈ ਜੀ, ਰਸ ਪੀ ਲਈਏ। ਰਸ ਪੀ ਕੇ ਆਪਾਂ ਤੁਹਾਨੂੰ ਚੱਲਦੇ ਆਂ ਜੀ ਗੁਰਦੁਆਰੇ ਲੈ ਕੇ, ਮਾਛੀਵਾੜਾ ਗੁਰਦੁਆਰਾ ਸਾਹਿਬ ਜੀ, ਦਰਸ਼ਨ ਕਰਾਉਂਦੇ ਆ ਵਾਹਿਗੁਰੂ ਜੀ ਦੇ ਤੁਹਾਨੂੰ ਆਪਾਂ। ਹਾਂਜੀ ਦੋਸਤੋ, ਆਪਾਂ ਮਾਛੀਵਾੜੇ ਸਾਹਿਬ ਦੇ ਵਿੱਚ ਐਂਟਰੀ ਕਰ ਲਈ ਆ ਸ਼ਹਿਰ ਦੇ ਵਿੱਚ ਜੀ। ਗੁਰਦੁਆਰਾ ਦੇਖੋ ਸ਼੍ਰੀ ਚਰਨ ਕਮਲ ਸਾਹਿਬ ਜੀ, ਇੱਧਰ ਨੂੰ ਰਸਤਾ ਜਾਂਦਾ ਜੀ। ਦੇਖੋ ਗਨੀ ਖਾਂ ਤੇ ਨਬੀ ਖਾਂ ਜੀ ਦਾ ਗੇਟ ਸ਼੍ਰੀ ਮਾਛੀਵਾੜਾ ਸਾਹਿਬ ਜੀ ਦੇ ਵਿੱਚ ਬਣਿਆ ਹੋਇਆ ਜੀ। ਗਨੀ ਖਾਂ ਤੇ ਨਬੀ ਖਾਂ ਜੀ ਦਾ ਗੇਟ ਬਣਿਆ ਹੋਇਆ ਜੀ ਮਾਛੀਵਾੜਾ ਸਾਹਿਬ ਜੀ ਦੇ ਵਿੱਚ। ਗੁਰਦੁਆਰਾ ਬਸ ਥੋੜ੍ਹਾ ਜਿਹਾ ਹੀ ਰਹਿ ਗਿਆ ਆਪਣਾ, 1 ਕਿਲੋਮੀਟਰ ਤੇ ਗੁਰਦੁਆਰਾ ਜੀ। ਚਲੋ ਗੋਲ ਚੌਂਕ ਆ ਜੀ। ਦੇਖੋ ਜੀ, ਗੋਲ ਚੌਂਕ ਦੇ ਵਿੱਚ ਖੰਡਾ ਲੱਗਿਆ ਹੋਇਆ ਜੀ, ਬਹੁਤ ਸ਼ਾਨਦਾਰ ਲੱਗ ਰਿਹਾ ਜੀ। ਗੋਲ ਚੌਂਕ ਦੇ ਵਿੱਚ ਖੰਡਾ ਲੱਗਿਆ। ਬਾਕੀ ਆਪਾਂ ਤੁਹਾਨੂੰ ਮਾਛੀਵਾੜੇ ਗੁਰਦੁਆਰੇ 'ਚ, ਆਪਾਂ ਗੁਰਦੁਆਰੇ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਕਰਾਉਂਦੇ ਹਾਂ ਵਾਹਿਗੁਰੂ ਜੀ ਦੇ ਦਰਸ਼ਨ ਤੁਹਾਨੂੰ ਜੀ, ਦਰਸ਼ਨ ਕਰਾਉਂਦੇ ਹਾਂ ਜੀ। ਬਸ ਵੀਡੀਓ ਨਾਲ ਬਣੇ ਰਹੋ ਦੋਸਤੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ, ਐਂਟਰੀ ਕਰ ਲਈ ਆ ਜੀ ਮਾਛੀਵਾੜੇ ਦੇ ਗੁਰਦੁਆਰੇ ਸਾਹਿਬ ਜੀ, gurdwara shri charan Kawal Sahib ਮਾਛੀਵਾੜਾ ਜੀ। ਆਪਾਂ ਇੱਥੇ ਇਤਿਹਾਸਿਕ ਖੂਹ ਵੀ ਦਿਖਾਵਾਂਗੇ ਜੀ ਤੁਹਾਨੂੰ, ਅਜਾਇਬ ਘਰ ਵੀ ਵੀਡੀਓ 'ਚ ਅੱਗੇ ਦਿਖਾਵਾਂਗੇ ਜੀ। ਵੀਡੀਓ ਨਾਲ ਬਣੇ ਰਹੋ ਜੀ, ਵੀਡੀਓ ਬੜੇ ਪਿਆਰ ਤੇ ਸਤਿਕਾਰ ਨਾਲ ਦੇਖਿਓ ਜੀ ਬੈਠ ਕੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇੱਥੇ ਖੁਦ ਆਪ ਆਏ ਹੋਏ ਨੇ ਮਾਛੀਵਾੜਾ ਸਾਹਿਬ ਦੇ ਜੰਗਲਾਂ ਦੇ ਵਿੱਚ। ਇੱਥੇ ਸ਼ਬਦ ਵੀ ਲਿਖਿਆ ਗਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਜੀ। ਵੀਡੀਓ ਨਾਲ ਵੀਰੇ ਬਣੇ ਰਹੋ, ਵੀਡੀਓ ਅੱਗੇ ਨਾ ਕੱਢਿਓ, ਬੜੇ ਆਰਾਮ ਤੇ ਸਤਿਕਾਰ ਨਾਲ ਵੀਡੀਓ ਬੈਠ ਕੇ ਦੇਖੋ ਜੀ। ਮੈਂ ਤੁਹਾਨੂੰ ਮਾਛੀਵਾੜੇ ਸਾਹਿਬ ਜੀ ਦਾ ਪੂਰਾ ਮਹਾਰਾਜ ਜੀ ਦੇ ਦਰਸ਼ਨ ਕਰਾਉਣਾ ਜੀ, ਜਗ੍ਹਾ ਜੀ ਦੇ। ਹਾਂਜੀ, ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਮਾਛੀਵਾੜਾ ਸਾਹਿਬ ਜੀ ਦੇ ਵਿੱਚ, ਗੁਰਦੁਆਰਾ ਜੀ ਦੇ ਵਿੱਚ। ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਵਾਹਿਗੁਰੂ ਜੀ ਦੇ, ਮਾਛੀਵਾੜਾ ਸਾਹਿਬ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹੀ ਦਰਸ਼ਨ ਕਰਵਾਉਂਦੇ ਆ ਜੀ ਤੁਹਾਨੂੰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਗ੍ਹਾ ਦੇ ਗੁਰਦੁਆਰਾ ਜੋ ਬਣਿਆ ਹੋਇਆ ਯਾਦ ਦੇ ਵਿੱਚ, ਇਤਿਹਾਸਿਕ ਗੁਰਦੁਆਰਾ ਜੀ, ਬਹੁਤ ਵੱਡਾ ਗੁਰਦੁਆਰਾ, ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ ਜੀ। ਦੇਖੋ ਇੱਧਰ ਲੰਗਰ ਹਾਲ ਆ ਜੀ ਮੂਹਰੇ, ਜਿੱਥੋਂ ਆਪਾਂ ਗੱਡੀ ਲਾਈ ਆ। ਆਉਂਦੇ ਹੋਏ ਆਪਾਂ ਚਾਹ ਪੀਵਾਂ, ਚਾਹ ਛਕਾਂਗੇ ਜੀ। ਅਸੀਂ ਗੁਰਦੁਆਰਾ ਸਾਹਿਬ ਦੇ ਮੇਨ ਦਰਵਾਜ਼ੇ ਤੇ ਪਹੁੰਚ ਚੁੱਕੇ ਹਾਂ ਜੀ। ਹੱਥ ਧੋ ਲਈਏ, ਹੱਥ ਆਪਾਂ ਧੋ ਕੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਦੇ ਹਾਂ ਜੀ। ਬਾਬਾ ਜੀ ਦੇ ਚਰਨਾਂ 'ਚ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਵੀ ਸੰਗਤੋ ਦਰਸ਼ਨ ਕਰਾਉਂਦੇ ਹਾਂ ਜੀ। ਵੀਡੀਓ ਦੇ ਨਾਲ ਬਣੇ ਰਹੋ ਜੀ। ਲਓ ਜੀ, ਪਹਿਲਾਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈਏ ਜੀ। ਬਾਬਾ ਜੀ ਤੋਂ ਦੇਗ ਕਰਵਾ ਕੇ ਫਿਰ ਆਪਾਂ ਮੱਥਾ ਟੇਕਦੇ ਹਾਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਜੀ। ਜੋ ਵੀ ਮੇਰੀ ਵੀਡੀਓ ਨੂੰ ਦੇਖ ਰਹੇ ਆ ਜੀ, ਪ੍ਰਮਾਤਮਾ ਉਹਨਾਂ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ ਜੀ। ਬਾਬਾ ਜੀ ਤੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈ ਆ ਜੀ। ਲਓ ਜੀ, ਆਪਾਂ ਦੇਗ ਲੈਣ ਤੋਂ ਬਾਅਦ ਚੱਲਦੇ ਹਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ, ਮੱਥਾ ਟੇਕਦੇ ਹਾਂ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਾਂ ਮੱਥਾ ਟੇਕਦੇ ਹਾਂ ਜੀ। ਲਓ ਜੀ, ਸਾਹਮਣੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ, ਬਹੁਤ ਉੱਚਾ ਨਿਸ਼ਾਨ ਸਾਹਿਬ ਲੱਗਿਆ ਹੋਏ ਨੇ ਜੀ।
ਕੇਸਰੀ ਨਿਸ਼ਾਨ ਸਾਹਿਬ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਹਵਾ ਦੇ ਵਿੱਚ ਝੂਲਦੇ ਰਹਿਣਗੇ ਜੀ। ਇੱਥੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਜੰਗਲਾਂ ਨੂੰ ਭਾਗ ਲਾਏ ਜੀ। ਇੱਥੇ ਜੰਡ ਦੇ ਹੇਠਾਂ ਆਰਾਮ ਕੀਤਾ ਜੀ ਤੇ ਜੰਗਲਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਭਾਗ ਲਾਇਆ ਜੀ ਇੱਥੇ ਦੇ। ਲਓ ਜੀ, ਸਾਹਮਣੇ ਦੇਖੋ, ਮੇਨ ਦਰਵਾਜ਼ੇ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਪਰਚੀ ਆਪਾਂ ਡਰੰਮ ਦੇ ਵਿੱਚ ਪਾ ਦਈਏ ਜੀ। ਜੋ ਪ੍ਰਸ਼ਾਦ ਦੇ ਨਾਲ ਆਪਾਂ ਨੂੰ ਪਰਚੀ ਮਿਲੀ ਸੀ, ਇਹ ਡਰੰਮ ਦੇ ਵਿੱਚ ਆਪਾਂ ਪਰਚੀ ਪਾ ਦਈਏ ਜੀ। ਸਾਹਮਣੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੋਟੋ ਲੱਗੀ ਹੋਈ ਆ ਜੀ ਪੁਰਾਣੇ ਸਮੇਂ ਦੀ। ਅੰਦਰ ਦੇਖੋ ਜੀ, ਦਰਬਾਰ ਸਾਹਿਬ ਦੇ ਵਿੱਚ ਕਿੱਦਾਂ ਗੁਬਾਰਿਆਂ ਦੀ ਡੈਕੋਰੇਸ਼ਨ ਕਰੀ ਹੋਈ ਆ ਜੀ। ਬਹੁਤ ਵਧੀਆ ਦਰਬਾਰ ਸਾਹਿਬ ਨੂੰ ਸਜਾਇਆ ਹੋਇਆ। ਮਾਛੀਵਾੜੇ ਦੇ ਦਰਬਾਰ ਸਾਹਿਬ ਜੀ ਨੂੰ ਬਹੁਤ ਜ਼ਿਆਦਾ ਅੱਛੇ ਤਰੀਕੇ ਨਾਲ ਸਜਾਇਆ ਗਿਆ ਜੀ। ਗੁਬਾਰੇ ਲਗਾਏ ਗਏ ਆ ਸਾਰੇ। ਉੱਪਰ ਛੱਤ ਦੇ ਉੱਪਰ ਵੀ ਬਹੁਤ ਵਧੀਆ ਕਲਾਕਾਰੀ ਹੋਈ ਹੋਈ ਆ ਜੀ। ਦੇਖੋ ਜੀ, ਪੂਰੀ ਛੱਤ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਛੱਤ ਦੇ ਉੱਪਰ ਬਹੁਤ ਵਧੀਆ ਕਲਾਕਾਰੀ ਕਰੀ ਹੋਈ ਆ ਜੀ। ਕਲਾਕਾਰਾਂ ਨੇ ਵਧੀਆ ਕਲਾਕਾਰੀ ਕਰੀ ਹੋਈ ਆ ਜੀ ਛੱਤ ਦੇ ਵਿੱਚ। ਲਓ ਜੀ, ਦੇਖੋ ਜੀ, ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਸੱਚੇ ਦਿਲੋਂ ਅਰਦਾਸ ਕਰੋ ਕਿ ਪ੍ਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਣਾਈ ਰੱਖੇ ਜੀ ਤੇ ਚੜ੍ਹਦੀ ਕਲਾ 'ਚ ਸਾਰੇ ਰਹਿਣ ਜੀ। ਲਓ ਜੀ, ਆਪਾਂ ਪ੍ਰਸ਼ਾਦ ਲੈ ਲਈਏ ਬਾਬਾ ਜੀ ਨੂੰ ਤੇ ਤੁਹਾਨੂੰ ਆਪਾਂ ਅੱਗੇ ਉਸ ਜੰਡ ਦੇ, ਪੁਰਾਣੇ ਜੰਡ ਦੇ ਦਰਸ਼ਨ ਕਰਾਵਾਂਗੇ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀਗਾ ਜੀ। ਆਪਾਂ ਤੁਹਾਨੂੰ ਖੂਹ ਦੇ ਦਰਸ਼ਨ ਵੀ ਕਰਾਵਾਂਗੇ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਜਿੱਥੋਂ ਖੂਹ ਤੋਂ ਮਿੱਟੀ ਲਿਆ ਕੇ ਆਪਣਾ ਸਰ੍ਹਾਣਾ ਲਾ ਕੇ ਜੰਡ ਹੇਠਾਂ ਆਰਾਮ ਕੀਤਾ ਸੀ, ਉਸ ਖੂਹ ਦੇ ਵੀ ਦਰਸ਼ਨ ਕਰਾਵਾਂਗੇ ਜੀ। ਲਓ ਜੀ, ਤੁਸੀਂ ਦਰਸ਼ਨ ਕਰੋ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜੰਡ ਹੇਠ ਇਹ ਸ਼ਬਦ ਉਚਾਰੇ ਸਨ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਉੱਡਣ ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਝਾੜੇ ਦਾ ਸਾਨੂੰ ਸਬਰ ਚੰਗਾ, ਭੱਠ ਖੇੜਿਆਂ ਦਾ ਰਹਿਣਾ ਜੀ। ਦੋਸਤੋ, ਇਹ ਗੁਰਦੁਆਰੇ ਦਾ ਇਤਿਹਾਸ ਲਿਖਿਆ ਹੋਇਆ ਜੀ ਸਾਰਾ, ਤੁਸੀਂ ਪੜ੍ਹ ਸਕਦੇ ਹੋ ਜੀ ਬੜੇ ਪਿਆਰ ਦੇ ਨਾਲ। ਮਾਛੀਵਾੜਾ ਸਾਹਿਬ ਗੁਰਦੁਆਰੇ ਦਾ ਇਤਿਹਾਸ ਜੋ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਜੀ, ਇਹ ਉਹ ਪੁਰਾਣਾ ਜੰਡ ਹੈ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਧਰਤੀ ਨੂੰ ਭਾਗ ਲਾਏ ਸੀਗੇ ਜੀ। ਇਹ ਉਸ ਸਮੇਂ ਦਾ ਪੁਰਾਣਾ ਜੰਡ ਹੈ ਜੀ। ਫਿਰ ਨਵਾਂ ਹੋ ਗਿਆ ਜੀ, ਹਰਾ ਹੋ ਗਿਆ ਬਿਲਕੁਲ। ਮੈਂ ਤੁਹਾਨੂੰ ਦਿਖਾ ਰਿਹਾ ਜੀ। ਇਸ ਨੂੰ ਇੰਨਾ ਪੁਰਾਣਾ ਹੋ ਗਿਆ ਜੀ, ਇਸ ਨੂੰ ਸਪੋਰਟਾਂ ਲਾ ਕੇ ਖੜ੍ਹਾਇਆ ਗਿਆ ਹੈ ਜੀ। ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਜੀ, ਐਂਗਲਾਂ ਦੀਆਂ ਸਪੋਰਟਾਂ ਲੱਗੀਆਂ ਹੋਈਆਂ ਨੇ ਜੀ। ਬਹੁਤ ਜ਼ਿਆਦਾ ਫੈਲਿਆ ਹੋਇਆ ਜੀ ਇਸ ਜੰਡ ਦਾ ਦਰਖਤ ਜੀ।
ਇਸ ਜੰਡ ਦੇ ਦਰਖਤ ਦੇ ਵੀ ਭਾਗ ਖੁੱਲ੍ਹ ਗਏ ਸੀਗੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਦੇ ਥੱਲੇ ਬੈਠੇ ਸੀਗੇ ਜੀ, ਆਰਾਮ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੀ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਆਪਣੀ ਸੇਵਾ ਪੂਰੀ ਨਿਭਾ ਰਹੇ ਨੇ ਜੰਡ ਦੇ ਦਰਖਤ ਦੇ ਹੇਠ ਜੀ। ਇਹ ਇਤਿਹਾਸ ਆ ਜੀ, ਤੁਸੀਂ ਦੇਖ ਸਕਦੇ ਹੋ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਦੇਖੋ ਜੀ, ਜੰਡ ਦਾ ਦਰਖਤ, ਥੋੜ੍ਹੀ ਜਿਹੀ ਜਗ੍ਹਾ ਉੱਚੀ ਹੋ ਗਈ ਆ ਜੀ, ਪਹਿਲਾਂ ਨੀਚੀ ਜਗ੍ਹਾ ਤੋਂ ਦਿਖਾਉਂਦੇ ਹਾਂ ਤੁਹਾਨੂੰ। ਇਹ ਉਹ ਪੁਰਾਣਾ ਜੰਡ ਦਾ ਦਰਖਤ ਹੈ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖੂਹ ਦੇ ਉੱਪਰੋਂ ਮਿੱਟੀ ਲਿਆ ਕੇ ਆਪਣਾ ਸਰ੍ਹਾਣਾ ਲਾ ਕੇ ਆਰਾਮ ਕੀਤਾ ਸੀ ਤੇ ਇੱਕ ਸ਼ਬਦ ਲਿਖਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ ਉੱਤੇ ਜੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਝਾੜੇ ਦਾ ਸਾਨੂੰ ਸਬਰ ਚੰਗਾ, ਭੱਠ ਖੇੜਿਆਂ ਦਾ ਰਹਿਣਾ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਤੁਹਾਨੂੰ ਇਸ ਮਾਛੀਵਾੜੇ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਸਰੋਵਰ ਜੀ ਦੇ ਦਰਸ਼ਨ ਕਰਾ ਰਹੇ ਹਾਂ ਜੀ। ਇਹ ਸਰੋਵਰ ਆ ਜੀ। ਦੇਖੋ ਜੀ, ਆਪਾਂ ਸਰੋਵਰ ਦੇ ਕੋਲੋਂ ਤੁਹਾਨੂੰ ਪੂਰਾ ਸੀਨ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦਾ। ਪਿਛਲਾ ਗੇਟ ਆ ਜੀ, ਇੱਥੋਂ ਐਂਟਰੀ ਗੇਟ ਹੁੰਦਾ। ਲਓ ਜੀ ਪਿਆਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੋਹ ਦੀ ਰਾਤ ਨੂੰ ਮਾਛੀਵਾੜੇ ਦੇ ਸੰਘਣੇ ਜੰਗਲਾਂ ਵਿੱਚੋਂ ਹੋ ਕੇ ਖੂਹ ਤੇ ਪਹੁੰਚੇ। ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ ਤੇ ਇੱਥੋਂ ਚੜ੍ਹ ਕੇ ਵੱਲ ਗਜ ਦੀ ਦੂਰੀ ਤੇ ਜੰਡ ਥੱਲੇ ਜਾ ਕੇ ਆਰਾਮ ਕੀਤਾ ਜੀ। ਇਸ ਖੂਹ ਤੇ ਹੀ ਗੁਰੂ ਜੀ ਨੇ ਸਿੰਘਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰ ਕੇ ਨਿਤਨੇਮ ਕਰਨ ਦਾ ਹੁਕਮ ਦਿੱਤਾ ਜੀ। ਹੁਣ ਮੈਂ ਤੁਹਾਨੂੰ ਉਸ ਖੂਹ ਦੇ ਦਰਸ਼ਨ ਕਰਵਾ ਰਿਹਾ ਹਾਂ ਜੀ, ਜਿੱਥੇ ਮੈਂ ਤੁਹਾਨੂੰ ਇਤਿਹਾਸ ਦੱਸਿਆ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਇਹ ਉਹ ਖੂਹ ਹੈ ਜੀ, ਖੂਹ ਦਾ ਪਵਿੱਤਰ ਜਲ ਇੱਧਰੋਂ ਛਕੋ ਜੀ ਲਿਖਿਆ ਜੀ। ਆਪਾਂ ਤੁਹਾਨੂੰ ਖੂਹ ਦਾ ਪਵਿੱਤਰ ਜਲ ਵੀ ਦਿਖਾਵਾਂਗੇ ਜੀ। ਇਹ ਦੇਖੋ, ਉਸ ਸਮੇਂ ਦਾ ਪੁਰਾਣਾ ਖੂਹ ਆ ਜੀ। ਮੈਂ ਤੁਹਾਨੂੰ ਸ਼ੀਸ਼ੇ ਵਿੱਚ ਦੀ ਵੀਡੀਓ ਦਿਖਾ ਰਿਹਾ ਜੀ। ਇਹ ਸ਼ੀਸ਼ਾ ਲੱਗਿਆ ਹੋਇਆ ਖੂਹ ਦੇ ਬਿਲਕੁਲ ਸਾਰੇ ਪਾਸੇ ਸ਼ੀਸ਼ਾ ਲੱਗਿਆ ਹੋਇਆ ਜੀ। ਇੱਕ LED TV ਵੀ ਲੱਗਿਆ ਹੋਇਆ ਜੀ, ਉਹਦਾ ਸੁੱਚ ਦਬਾਓ ਤਾਂ ਆਪਣੇ ਆਪ ਸਾਰਾ ਕੁਛ ਇਤਿਹਾਸ ਦੱਸਿਆ ਜਾਂਦਾ ਜੀ ਉਸ LED TV ਦੇ ਉੱਪਰ ਜੀ। ਲਓ ਜੀ, ਬਾਬਾ ਜੀ ਆਪਣੀ ਪੂਰੀ ਸੇਵਾ ਨਿਭਾ ਰਹੇ ਨੇ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਆਪਣੀ ਪੂਰੀ ਸੇਵਾ ਨਿਭਾ ਰਹੇ ਨੇ ਜੀ। ਦੇਖੋ ਜੀ, ਕਿੰਨੇ ਵਧੀਆ ਜਾਮਣਾਂ ਦੇ ਦਰਖਤ ਲੱਗੇ ਹੋਏ ਨੇ, ਪੁਰਾਣੇ ਸਮੇਂ ਦੇ ਜਾਮਣਾਂ ਦੇ ਦਰਖਤ ਨੇ ਜੀ ਇਹ। ਦੇਖੋ ਜੀ, ਕਿੰਨਾ ਹਰਾ ਹਰਾ ਦਰਖਤ ਹੋਇਆ ਪਿਆ ਜੀ, ਪੱਤੇ ਬਿਲਕੁਲ ਨਵੇਂ ਆਏ ਨੇ ਜੀ। ਲਓ ਜੀ, ਸਾਰੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਖੂਹ ਦੇ ਦਰਸ਼ਨ ਕਰਾ ਰਹੇ ਹਾਂ ਜੀ। ਇਹ ਪਵਿੱਤਰ ਖੂਹ ਦਾ ਜਲ ਇੱਥੋਂ ਛਕੋ ਜੀ, ਇੱਥੋਂ ਟੂਟੀਆਂ ਦੇ ਵਿੱਚੋਂ ਪਵਿੱਤਰ ਖੂਹ ਦਾ ਜਲ ਆ ਰਿਹਾ ਜੀ। ਤੇ ਆਪਾਂ ਵੀ ਥੋੜ੍ਹਾ ਜਿਹਾ ਖੂਹ ਦਾ ਜਲ ਛਕ ਲਈਏ ਜੀ ਤੇ ਆਪਣੇ ਵਾਹਿਗੁਰੂ ਨੂੰ ਯਾਦ ਕਰਦੇ ਹੋਏ ਜੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ ਜੀ। ਲਓ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਉਸ ਖੂਹ ਦੇ ਵੱਲ। ਇੱਧਰ ਬੱਚਿਆਂ ਵੱਲ ਲੈ ਕੇ ਚੱਲਦੇ ਹਾਂ ਜੀ। ਬੱਚੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਜੀ। ਦੇਖੋ ਜੀ, ਬੱਚੇ ਕਿੱਦਾਂ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਜੀ।
ਲਓ ਜੀ, ਵਾਹਿਗੁਰੂ ਇਹਨਾਂ ਨੂੰ ਤਰੱਕੀਆਂ ਬਖਸ਼ੇ ਜੀ, ਇਹਨਾਂ ਨੂੰ ਭਾਗ ਲਾਵੇ। ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਯਾਦ ਕਰਦਾ ਜੀ ਹਮੇਸ਼ਾ, ਉਹ ਚੜ੍ਹਦੀ ਕਲਾ ਵਿੱਚ ਇਨਸਾਨ ਹੀ ਰਹਿੰਦਾ ਹੈ। ਤੁਹਾਨੂੰ ਹੁਣ ਆਪਾਂ ਲੈ ਕੇ ਚੱਲਦੇ ਹਾਂ ਜੀ ਸਿੱਖ ਅਜਾਇਬ ਘਰ ਦੇ ਵਿੱਚ, ਜੋ ਕਿ ਇੰਟਰਨੈਸ਼ਨਲ ਹੈ ਜੀ। ਲਓ ਜੀ, ਦੇਖੋ ਘੋੜੇ ਦੀ ਫੋਟੋ, ਬਹੁਤ ਸ਼ਾਨਦਾਰ ਘੋੜਾ। ਲਓ ਜੀ, ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜੀ ਇੰਟਰਨੈਸ਼ਨਲ ਸਿੱਖ ਅਜਾਇਬ ਘਰ ਮਾਛੀਵਾੜਾ ਸਾਹਿਬ ਦੇ ਵਿੱਚ ਜੀ। ਤੁਹਾਨੂੰ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਸਾਰੀਆਂ ਫੋਟੋਆਂ ਦਿਖਾਉਂਦੇ ਹਾਂ ਜੀ, ਜੋ ਕਿ ਪੇਂਟਰਾਂ ਨੇ ਬਹੁਤ ਜ਼ਿਆਦਾ ਵਧੀਆ ਢੰਗ ਦੇ ਨਾਲ ਬਣਾਈਆਂ ਹੋਈਆਂ ਨੇ ਜੀ। ਪੂਰੇ ਦਿਲੋਂ ਪੇਂਟਿੰਗਾਂ ਬਣਾਈਆਂ ਜੀ। ਜੋ ਪੇਂਟਰਾਂ ਨੇ ਇਹ ਫੋਟੋਆਂ ਬਣਾਈਆਂ ਜੀ, ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਦੇਖੋ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਤੁਸੀਂ ਬਾਬਾ ਜੀ ਦੀਆਂ ਫੋਟੋਆਂ ਦੇਖ ਸਕਦੇ ਹੋ ਜੀ। ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦੇਖਿਓ। ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ ਜੀ।
ਲਓ ਜੀ ਸੰਗਤੋ, ਨੀਚੇ ਆਪਾਂ ਫੋਟੋਆਂ ਦੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਜੀ। ਨੀਚੇ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਨਾਲ ਦੀ ਨਾਲ ਪੜ੍ਹਦੇ ਜਾਓ ਜੀ। ਬਹੁਤ ਸੋਹਣੀਆਂ ਪੇਂਟਿੰਗਾਂ ਲੱਗੀਆਂ ਹੋਈਆਂ ਅਜਾਇਬ ਘਰ ਦੇ ਵਿੱਚ। ਲਓ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੇ ਵਿੱਚ ਇੱਕ ਪਿੱਪਲ ਦੇ ਦਰਖਤ ਹੇਠਾਂ ਹਰ ਰੋਜ਼ ਸਾਹਿਬਜ਼ਾਦਿਆਂ ਤੇ ਸਿੰਘਾਂ ਨੂੰ ਸ਼ਸਤਰ ਵਿੱਦਿਆ ਦੀ ਸਿੱਖਿਆ ਦਿੰਦੇ ਹੋਏ ਜੀ। ਲਓ ਜੀ, ਆਹ ਦੇਖੋ ਜੀ, ਅਨੰਦਪੁਰ ਸਾਹਿਬ ਦੀ ਜੰਗ ਵਿੱਚ ਮੁਗਲ ਫੌਜਾਂ ਦਾ ਭੇਜਿਆ ਮਸਤ ਹਾਥੀ ਜਦੋਂ ਲੋਹਗੜ੍ਹ ਕਿਲ੍ਹੇ ਦੇ ਦਰਵਾਜ਼ੇ ਵੱਲ ਵਧਿਆ ਤਾਂ ਗੁਰੂ ਗੋਬਿੰਦ ਸਾਹਿਬ ਜੀ ਦੀ ਕਿਰਪਾ ਨਾਲ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛੇ ਨਾਲ ਮਸਤ ਹਾਥੀ ਦਾ ਮੁਕਾਬਲਾ ਕੀਤਾ ਜੀ। ਲਓ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੁਗਲਾਂ ਦੇ ਪਹਾੜੀ ਰਾਜਿਆਂ ਨੇ ਚਿੱਠੀ ਦੁਆਰਾ ਝੂਠੀਆਂ ਕਸਮਾਂ ਚੁੱਕ ਕੇ ਕਿਹਾ ਕਿ ਜੇ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਜਾਓ ਤਾਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਲਓ ਜੀ, ਜਿਹੜੀ ਆ ਤੁਸੀਂ ਫੋਟੋ ਦੇਖ ਰਹੇ ਹੋ, ਸਰਸਾ ਕਿਨਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਹੀ ਫੌਜਾਂ ਨੂੰ ਰੋਕਣ ਲਈ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਚੋਣਵੇਂ ਸਿੰਘਾਂ ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ ਨੂੰ ਕਿਹਾ ਤੇ ਉਸੇ ਜੰਗ ਦੇ ਮੈਦਾਨ ਵਿੱਚ ਆਸਾ ਦੀ ਵਾਰ ਦਾ ਕੀਰਤਨ ਕੀਤਾ, ਨਿਤਨੇਮ ਵਿੱਚ ਫਰਕ ਨਾ ਪੈਣ ਦਿੱਤਾ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਪਾਰ ਕਰਨ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵਿਛੜ ਗਿਆ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਰੋਪੜ ਸੁਰੱਖਿਅਤ ਥਾਂ ਲਈ ਭੱਠੇ ਕੋਲ ਮਜ਼ਦੂਰਾਂ ਨੂੰ ਪੁੱਛਿਆ, ਪਰ ਮਜ਼ਦੂਰਾਂ ਨੇ ਮਜ਼ਾਕ ਨਾਲ ਭੱਠੇ ਵੱਲ ਇਸ਼ਾਰਾ ਕੀਤਾ, ਜਿਸ ਤੇ ਗੁਰੂ ਜੀ ਨੇ ਆਪਣਾ ਘੋੜਾ ਤਪਦੇ ਭੱਠੇ ਉੱਤੇ ਚੜ੍ਹਾ ਦਿੱਤਾ। ਘੋੜੇ ਦੇ ਪੌੜੇ ਰੱਖਦੇ ਸਾਰ ਭੱਠਾ ਠੰਡਾ ਹੋ ਗਿਆ ਜੀ। ਲਓ ਜੀ, ਜਿਹੜੀ ਤੁਸੀਂ ਆਹ ਫੋਟੋ ਦੇਖ ਰਹੇ ਹੋ ਜੀ, ਚਮਕੌਰ ਦੀ ਜੰਗ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜੀ ਅੱਠ ਸਿੰਘਾਂ ਤੇ ਜਥੇ ਸਮੇਤ ਲੱਖਾਂ ਦੀ ਮੁਗਲ ਫੌਜਾਂ ਨਾਲ ਮੈਦਾਨੇ ਜੰਗ ਅੰਦਰ ਜੂਝਦੇ ਹੋਏ ਜੀ। ਲਓ ਜੀ, ਦੇਖੋ, ਚਮਕੌਰ ਦੀ ਜੰਗ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਪੰਜ ਸਿੰਘਾਂ ਦੇ ਜਥੇ ਸਮੇਤ ਲੱਖਾਂ ਦੀ ਮੁਗਲ ਫੌਜਾਂ ਨਾਲ ਮੈਦਾਨੇ ਜੰਗ ਅੰਦਰ ਜੂਝਦੇ ਹੋਏ ਜੀ। ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਸੰਗਤ ਜੀ ਨੂੰ ਸੁਨਹਿਰੀ ਪੋਸ਼ਾਕਾਂ ਪਹਿਨਾ ਕੇ ਕਲਗੀ ਸਜਾ ਰਹੇ ਹਨ ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਜ਼ਾਲਮ ਸਰਕਾਰ ਦੀਆਂ ਫੌਜਾਂ ਨਾਲ ਜੂਝਦੇ ਹੋਏ ਦੋਨੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਪਰੰਤ ਮਾਛੀਵਾੜੇ ਦੇ ਜੰਗਲਾਂ ਵਿੱਚ ਮਿੱਟੀ ਦੀ ਢਿੰਡ ਦਾ ਸਿਰਹਾਣਾ ਲਾ ਕੇ ਜੰਡ ਦੇ ਦਰਖਤ ਹੇਠ ਬਿਰਾਜੇ ਤੇ ਇੱਥੇ ਹੀ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਜੀ। ਗਨੀ ਖਾਂ, ਨਬੀ ਖਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਤੋਂ ਚੱਲੇ ਤਾਂ ਸ਼ਹਿਰ ਦੇ ਬਾਹਰ ਮੁਗਲ ਫੌਜਾਂ ਨੇ ਰੋਕ ਲਿਆ ਤੇ ਕਾਜੀ ਪਾਸੋਂ ਉੱਚ ਦੇ ਪੀਰ ਦੀ ਸ਼ਨਾਖਤ ਕਰਵਾ ਰਹੇ ਹਨ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਬਣ ਕੇ ਮਾਛੀਵਾੜੇ ਤੋਂ ਕਟਾਣਾ ਸਾਹਿਬ ਪਹੁੰਚੇ। ਇੱਥੋਂ ਅਗਾਂਹ ਨੂੰ ਜਾਣ ਤੋਂ ਪਹਿਲਾਂ ਸੰਗਤਾਂ ਨਾਲ ਬਚਨ ਕੀਤੇ ਜੀ। ਸਰਹੰਦ ਵਿੱਚ ਜ਼ਾਲਮ ਹਕੂਮਤ ਨੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਧਰਮ ਛੱਡਣ ਲਈ ਮਜਬੂਰ ਕੀਤਾ, ਪਰ ਸਾਹਿਬਜ਼ਾਦਾ ਆਪਣਾ ਧਰਮ ਤੋਂ ਪੱਕੇ ਰਹੇ ਤੇ ਜ਼ਾਲਮ ਹਕੂਮਤ ਨੇ ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜੀ। ਇਹ ਜੋ ਫੋਟੋ ਤੁਸੀਂ ਦੇਖ ਰਹੇ ਹੋ ਜੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਜਦੋਂ ਨੂਰੇ ਮਾਹੀ ਨੇ ਗੁਰੂ ਜੀ ਨੂੰ ਦੱਸਿਆ ਤਾਂ ਮਹਾਰਾਜਾ ਨੇ ਕਾਹੀ ਦਾ ਬੂਟਾ ਪੁੱਟ ਕੇ ਕਿਹਾ, ਹੁਣ ਜਬਰ ਹਕੂਮਤ ਦੀ ਜੜ੍ਹ ਪੁੱਟੀ ਜਾਵੇਗੀ। ਲਓ ਜੀ, ਦੇਖੋ ਕਿੰਨੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੋਟੋਆਂ, ਪੇਂਟਿੰਗਾਂ ਆਰਟਿਸਟਾਂ ਨੇ ਬਣਾਈਆਂ ਹੋਈਆਂ ਨੇ ਜੀ ਅਜਾਇਬ ਘਰ ਦੇ ਵਿੱਚ। ਬਹੁਤ ਸੁੰਦਰ ਪੇਂਟਿੰਗਾਂ ਜਗਦੀਸ਼ ਸਿੰਘ ਬਰਾੜ ਜੀ ਨੇ ਬਣਾਈਆਂ 1999 ਦੇ ਵਿੱਚ ਜੀ। ਪੇਂਟਿੰਗ ਬਣਾਈ ਹੋਈ ਆ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਵਿਖੇ ਭਾਈ ਮਨੀ ਸਿੰਘ ਜੀ ਦੀ ਪਾਸੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਲਿਖਵਾਉਂਦੇ ਹੋਏ ਜੀ। ਦੇਖੋ ਜੀ, ਕਿੰਨੀਆਂ ਵਧੀਆ ਅਜਾਇਬ ਘਰ ਬਣਿਆ ਹੋਇਆ ਜੀ ਮਾਛੀਵਾੜੇ ਦੇ ਵਿੱਚ। ਮਾਛੀਵਾੜਾ ਸਾਹਿਬ ਦੇ ਵਿੱਚ ਬਹੁਤ ਵਧੀਆ ਅਜਾਇਬ ਘਰ ਬਣਿਆ ਹੋਇਆ ਜੀ ਸਿੱਖ।
ਬਹੁਤ ਵਧੀਆ ਅਜਾਇਬ ਘਰ। ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇਖੋ ਜੀ, ਇਹ ਨਕਸ਼ਾ ਬਣਿਆ ਹੋਇਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ। ਇਹ ਹੈਗਾ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਮਾਰਗ ਆ ਜੀ। ਜਿੱਥੇ ਜਿੱਥੇ ਨਕਸ਼ਾ ਬਣਿਆ ਤੁਹਾਨੂੰ ਮੈਂ ਦਿਖਾ ਰਿਹਾ ਜੀ। ਅਜਾਇਬ ਘਰ ਦੀ ਛੱਤ ਦਿਖਾ ਰਿਹਾ ਜੀ। ਬਹੁਤ ਖੂਬਸੂਰਤ ਅਜਾਇਬ ਘਰ ਦੀ ਛੱਤ ਬਣਾਈ ਗਈ ਹੈ ਜੀ। ਇਹ ਛੱਤ ਹੈ ਜੀ ਅਜਾਇਬ ਘਰ ਦੀ, ਬੜੀ ਪਿਆਰੀ। ਲਓ ਜੀ, ਆਪਾਂ ਲੰਗਰ ਹਾਲ ਦੇ ਵਿੱਚ ਹੁਣ ਚਾਹ ਦਾ ਲੰਗਰ ਛਕ ਲਈਏ ਜੀ। ਚਾਹ ਦਾ ਲੰਗਰ ਛਕ ਕੇ ਆਪਾਂ ਫਿਰ ਚੱਲਦੇ ਹਾਂ ਜੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜੀ। ਤੁਹਾਨੂੰ ਕਿੱਦਾਂ ਦੀ ਮੇਰੀ ਵੀਡੀਓ ਲੱਗੀ ਜੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਆਪਾਂ ਚਾਹ ਦਾ ਲੰਗਰ ਛਕ ਲਈਏ ਜੀ। ਤੁਸੀਂ ਮੇਰੇ ਚੈਨਲ ਨਾਲ ਬਣੇ ਰਹੋ ਜੀ। ਚੈਨਲ ਮੇਰਾ ਸਬਸਕ੍ਰਾਈਬ ਕਰ ਲਓ, ਮੈਂ ਇੱਦਾਂ ਹੀ ਤੁਹਾਨੂੰ ਵੀਡੀਓ ਦਿਖਾਉਂਦਾ ਰਵਾਂਗਾ ਜੀ।
ਲਓ ਜੀ ਦੋਸਤੋ, ਆਪਾਂ ਹੁਣ ਚਾਹ ਦਾ ਲੰਗਰ ਛਕ ਲਿਆ ਜੀ ਮਾਛੀਵਾੜਾ ਸਾਹਿਬ ਦੇ ਵਿੱਚ, ਤੇ ਹੁਣ ਆਪਾਂ ਚੱਲਦੇ ਹਾਂ ਜੀ ਆਪਣੀ ਗੱਡੀ ਕੋਲੇ ਤੇ ਆਪਾਂ ਚੈਨਲ ਬਲੌਗ ਦਾ ਕਰਦੇ ਹਾਂ ਜੀ ਐਂਡ। ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਅਗਲੇ ਵਲੌਗ 'ਚ ਮਿਲਦੇ ਹਾਂ ਜੀ ਮਿੱਤਰੋ। ਦੋਸਤੋ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜੀ ਜਿਹਨੇ ਨਹੀਂ ਕਰਿਆ ਜੀ, ਅਗਲੀਆਂ ਸਾਰੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ।